ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮੰਗਲ ਮੱਤਾ। ਔਰ ਜੇਕਰ ਤੁਸੀਂ ਵੀਡੀਓ ਖੋਲ੍ਹ ਹੀ ਲਈ ਹੈ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਅੱਜ ਤੁਹਾਡੇ ਨਾਲ ਕੁਝ ਦਿਲ ਦੀਆਂ ਗੱਲਾਂ ਸਾਂਝੀਆਂ ਕਰਨ ਨੂੰ ਜੀ ਕੀਤਾ ਔਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਪੋਸਟ ਦਾ, ਮੇਰੀ ਇਸ ਵੀਡੀਓ ਦਾ ਮਜ਼ਾਕ ਨਾ ਉਡਾਇਆ ਜਾਵੇ। ਪਿਛਲੇ 1-1.5 ਮਹੀਨੇ ਤੋਂ ਲਗਾਤਾਰ ਸਿਹਤ ਮੇਰੀ ਡਾਊਨ ਚੱਲ ਰਹੀ ਹੈ। ਵੈਸੇ ਤਾਂ 2-3 ਸਾਲਾਂ ਤੋਂ ਡਾਊਨ ਚੱਲ ਰਹੀ ਹੈ, ਪਰ ਮੈਂ ਉਸ 'ਤੇ ਜ਼ਿਆਦਾ ਧਿਆਨ ਨਹੀਂ ਦਿੱਤਾ। ਆ ਪਿਛਲੇ ਡੇਢ ਕੁ ਮਹੀਨੇ ਤੋਂ ਮੈਂ ਲਗਾਤਾਰ ਮੇਰੇ ਐਕਸੀਡੈਂਟ ਹੋ ਰਹੇ ਛੋਟੇ ਛੋਟੇ, ਜਿਹਦੇ 'ਚ ਕੱਲ੍ਹ ਵੀ ਇੱਕ ਐਕਸੀਡੈਂਟ ਹੋਇਆ ਬਠਿੰਡੇ ਗਣੇਸ਼ਾ ਬਸਤੀ ਦੇ ਵਿੱਚ ਮੇਨ ਰੋਡ 'ਤੇ। ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਅੰਦਰੂਨੀ ਸੱਟਾਂ ਵੱਜੀਆਂ। ਅਤੇ ਇਸ ਤੋਂ ਪਹਿਲਾਂ ਹੋਇਆ ਸੀ 9-10 ਤਰੀਕ ਨੂੰ ਐਕਸੀਡੈਂਟ ਹੋਇਆ ਸੀ ਭੁੱਚੋ ਮੰਡੀ। ਮੇਰੇ ਸਾਥੀ ਕਲਾਕਾਰ ਗੁਰਪ੍ਰੀਤ ਕੁੱਕੂ ਦੇ ਕਾਫੀ ਸੱਟ ਵੱਜ ਗਈ ਸੀ, ਉਹਦੇ ਆਹ ਸਿੱਲੀ ਪਾਟ ਗਈ ਸੀ ਵਿਚਾਰੇ ਦੀ, 7-8 ਟਾਂਕੇ ਲੱਗੇ ਸੀਗੇ। ਉਸ ਟਾਈਮ 'ਤੇ ਮੇਰੇ ਗੁੱਝੀ ਸੱਟ ਵੱਜੀ ਸੀ, ਮੋਢੇ ਦਾ ਮੇਰਾ ਮਾਸ ਪਾਟ ਗਿਆ ਸੀ। ਅਤੇ ਠੀਕ ਸੀ ਮੈਂ, ਜਿਹਦੀਆਂ ਉਹ ਸੱਟਾਂ ਵੱਜੀਆਂ ਸੀ ਉਹਨਾਂ ਤੋਂ ਹਜੇ ਰਾਹਤ ਮਿਲੀ ਸੀ, ਥੋੜ੍ਹੀ ਬਹੁਤ ਮਿਲੀ ਸੀ ਰਾਹਤ। ਕੱਲ੍ਹ ਦੁਬਾਰਾ ਫਿਰ ਭਿਆਨਕ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਮੈਂ ਅਤੇ ਮੇਰੀ ਮਿਸਿਜ ਵੀਰਜੋਤ ਅਸੀਂ ਜਾ ਰਹੇ ਸੀਗੇ ਅਤੇ ਉਹਨਾਂ ਦੇ ਵੀ ਸੱਟ ਵੱਜ ਗਈ ਗੋਡੇ 'ਤੇ ਇੱਥੇ, ਔਰ ਮੇਰੇ ਫਿਰ ਦੁਬਾਰਾ ਉੱਦੇ ਸੱਟ ਵੱਜੀ ਜਿੱਦਾਂ ਪਹਿਲਾਂ ਵੱਜੀ ਸੀਗੀ। ਸੋ ਇਹ ਵੀਡੀਓ ਬਣਾਉਣ ਦਾ ਜਿਹੜਾ ਰੀਜ਼ਨ ਆ, ਕਾਰਨ ਆ, ਇਹੀ ਆ ਕਿ ਮੈਂ ਤੁਹਾਡੇ ਸਾਰਿਆਂ ਤੋਂ ਮਾਫੀ ਮੰਗਣੀ ਚਾਹੁੰਦਾ, ਕਿਉਂਕਿ ਜਿਹੜੀ ਲਾਈਫ ਆ ਬੰਦੇ ਦੀ, ਜ਼ਿੰਦਗੀ ਆ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਕਈ ਵਾਰ ਮੈਨੂੰ ਲੱਗਦਾ ਵੀ ਮੈਂ ਕਿਸੇ ਦੇ ਮਨ ਨੂੰ ਠੇਸ ਪਹੁੰਚਾਈ ਹੋਵੇ, ਕਿਸੇ ਨੂੰ ਮੈਂ ਮਾੜਾ ਚੰਗਾ ਬੋਲਿਆ ਹੋਵਾਂ, ਤਾਂ ਮਾਫ ਕਰਿਓ ਦੋਸਤੋ। ਸੰਗਤ ਹੁੰਦੀ ਹੈ ਜਿਹੜੀ, ਇਹ ਬਖਸ਼ਣਯੋਗ ਹੁੰਦੀ ਹੈ। ਯਾਰਾਂ ਦੋਸਤਾਂ ਨੂੰ ਬੇਨਤੀ ਕਰਦਾ, ਰਿਸ਼ਤੇਦਾਰਾਂ ਨੂੰ ਬੇਨਤੀ ਕਰਦਾ ਕਿ ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ। ਮੈਂ ਤਾਂ ਇੱਕ ਗਰੀਬ ਪਰਿਵਾਰ ਦੇ ਵਿੱਚ ਜਨਮ ਲਿਆ। ਮੈਂ 2007 ਦੇ ਵਿੱਚ ਆਪਣੀ ਮੰਮੀ ਦੇ ਨਾਲ ਸਾਡੇ ਪਿੰਡ ਦੇ ਤਕੜੇ ਜ਼ਿਮੀਂਦਾਰ ਫਰਮ, ਉਹਨਾਂ ਦੇ ਘਰੇ ਮੈਂ ਕੰਮ ਕਰਨ ਜਾਂਦਾ ਰਿਹਾ। ਉੱਥੋਂ ਮੈਂ ਸਟੱਡੀ ਕੀਤੀ, 10ਵੀਂ ਕੀਤੀ, ਮਤਲਬ ਫਿਰ ਮੈਂ ਕੰਮ ਕੀਤਾ ਜ਼ਿੰਦਗੀ ਦੇ ਵਿੱਚ। ਇਹ ਮੈਂ ਤੁਹਾਨੂੰ ਤਾਂ ਦੱਸ ਰਿਹਾ, ਕੋਈ ਵਡਿਆਈ ਨਹੀਂ ਇਸ ਗੱਲ ਦੀ ਕਿ ਮੈਂ ਤੁਹਾਨੂੰ ਆਪ ਨੂੰ ਇਮੋਸ਼ਨਲ ਕਰ ਰਿਹਾ, ਆਪਦੇ ਬਾਰੇ ਦੱਸ ਰਿਹਾ, ਨਹੀਂ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਬਹੁਤ ਜ਼ਿਆਦਾ ਗਰੀਬ ਘਰ ਦੇ ਵਿੱਚ ਪੈਦਾ ਹੋਇਆ। ਚਾਰ ਭੈਣਾਂ ਦਾ ਭਰਾ, ਤਿੰਨ ਕੁੜੀਆਂ ਬਾਅਦ ਮੇਰਾ ਜਨਮ ਹੋਇਆ। ਮੇਰੇ ਡੈਡੀ ਨੇ ਬਹੁਤ ਮਿਹਨਤ ਕੀਤੀ, ਮੇਰੀ ਮੰਮੀ ਨੇ ਬੜੀ ਮਿਹਨਤ ਕੀਤੀ, ਸਾਡੇ ਪਰਿਵਾਰ ਨੇ, ਮੇਰੀ ਦਾਦੀ ਮਾਂ ਨੇ ਮੈਨੂੰ ਇੱਥੇ ਤੱਕ ਲੈ ਕੇ ਆਂਦਾ। ਉਸ ਤੋਂ ਬਾਅਦ ਮੇਰੀ ਮੈਰਿਜ ਕੀਤੀ, ਮੇਰੀ ਵਾਈਫ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਬੇਟੇ ਆ ਦੋ, ਇੱਕ ਅਸੀਂ ਗੁੜੀਆ ਅਡੋਪਟ ਕੀਤੀ ਆ ਕੋਮਲਪ੍ਰੀਤ ਕੌਰ। ਅਤੇ ਬਸ ਉਹਨਾਂ ਨੂੰ ਪਾਲਣ ਦੇ ਵਿੱਚ ਹੀ ਮੈਂ ਜੱਦੋ-ਜਹਿਦ ਕਰ ਰਿਹਾ, ਉਹਨਾਂ ਨੂੰ ਚੰਗੀ ਜ਼ਿੰਦਗੀ ਦੇ ਸਕਾਂ, ਜਿੱਦਾਂ ਮੇਰੇ ਬਾਪੂ ਨੇ ਮੈਨੂੰ ਵਿਚਾਰੇ ਨੇ ਆਪਦੀ ਤਿਲ ਫੁੱਲ ਭੇਟਾਂ ਦੇ ਵਿੱਚੋਂ ਮੈਨੂੰ ਇਹ ਕਦੇ ਰੋਕਿਆ ਨਹੀਂ ਗਾ। ਜੋ ਮੈਂ ਕਰਨਾ ਚਾਹਿਆ ਜ਼ਿੰਦਗੀ 'ਚ ਮੈਂ ਕੀਤਾ, ਮੈਂ ਉਹਦਾ ਦਿਲ ਤਪਾ ਕੇ ਵੀ ਕੀਤਾ।
ਪਰ ਸ਼ਾਇਦ ਮੈਨੂੰ ਲੱਗਿਆ ਵੀ ਯਾਰ, ਕਈ ਵਾਰ ਜਾਣੇ ਅਣਜਾਣੇ ਵਿੱਚ ਕਿਤੇ ਮੈਂ ਮੇਰੇ ਰਿਸ਼ਤੇਦਾਰਾਂ ਦਾ, ਮੇਰੇ ਯਾਰਾਂ ਦੋਸਤਾਂ ਦਾ ਮਨ ਦੁਖਾਇਆ ਹੋਵੇ, ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਇਹੋ ਜਿਹਾ ਨਹੀਂ। ਕਈ ਵਾਰ ਖੁਦਾ ਨਾ ਖਾਸਤਾ ਸਮਾਂ ਕੋਈ ਇਹੋ ਜਿਹਾ ਬਣਿਆ ਹੁੰਦਾ, ਸਿਚੁਏਸ਼ਨ ਇਹੋ ਜਿਹੀ ਹੁੰਦੀ ਹੈ ਵੀ ਹੋ ਸਕਦਾ ਮੈਂ ਕਹਿ ਤਾ ਹੋਵੇ। ਮੈਂ ਬੜਬੋਲਾ ਜ਼ਰੂਰ ਹਾਂ, ਪਰ ਮੇਰੇ ਦਿਲ 'ਚ ਕੁਛ ਨਹੀਂ ਹੈ। ਮੈਂ ਮਿਹਨਤ ਕਰਨ ਵਾਲਾ ਇਨਸਾਨ ਹਾਂ। ਮੈਂ ਗਰੀਬੀ ਦੀ ਹਿੱਕ ਪਾੜ ਕੇ ਆਪਦੇ ਆਪ ਨੂੰ ਇੱਥੋਂ ਤੱਕ ਲੈ ਕੇ ਆਇਆ ਅਤੇ ਉਹਦੇ ਲਈ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਮੇਰੇ ਨਗਰ ਦਾ, ਮੇਰੇ ਪੂਰੇ ਪਰਿਵਾਰ ਦਾ, ਮੇਰੇ ਡੈਡੀ ਦਾ, ਮੇਰੇ ਰਿਸ਼ਤੇਦਾਰਾਂ ਦਾ, ਮੇਰੀ ਮਿਸਿਜ ਦਾ, ਸਾਰੇ ਪਰਿਵਾਰ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਤੱਕ ਨਹੀਂ ਕਿਹਾ ਵੀ ਤੂੰ ਆਹ ਕਲਾਕਾਰੀ ਛੱਡ ਕੇ ਤੇ ਭਾਈ ਹੋਰ ਕੰਮ ਕਰ ਲਾ। ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਮੈਂ ਬਹੁਤ ਮਾੜੇ ਦਿਨ ਦੇਖੇ ਆ। ਕਈ ਵਾਰ ਘਰੇ ਆਟਾ ਨਹੀਂ ਹੁੰਦਾ ਸੀਗਾ, ਪਰ ਮੇਰੀ ਘਰ ਵਾਲੀ ਨੇ ਮੈਨੂੰ ਕਦੇ ਨਹੀਂ ਕਿਹਾ ਵੀ ਅੱਜ ਆਟਾ ਹੈ ਨਹੀਂ ਤੇ ਤੂੰ ਜਾ ਖੇਤਾਂ ਦੇ ਵਿੱਚ ਮਜ਼ਦੂਰੀ ਕਰਕੇ ਆ। ਕੰਮ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਉਹਨੇ ਮੈਨੂੰ ਕਦੇ ਨਹੀਂ ਕਿਹਾ। ਉਹਨੇ ਮੇਰੇ 'ਤੇ ਯਕੀਨ ਰੱਖਿਆ ਵੀ ਤੂੰ ਜ਼ਿੰਦਗੀ 'ਚ ਕੁਛ ਨਾ ਕੁਛ ਕਰੇਂਗਾ। ਅਤੇ 2021 ਮੇਰੀ ਜ਼ਿੰਦਗੀ ਚੇਂਜ ਹੋ ਗਈ। ਮੇਰੇ ਦੋਸਤਾਂ ਦੇ ਜ਼ਰੀਏ ਮੈਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਜੁੜਨ ਦਾ ਮੌਕਾ ਮਿਲਿਆ। ਉੱਥੋਂ ਦੇ ਥੀਏਟਰ ਡਿਪਾਰਟਮੈਂਟ ਦੇ ਵਿੱਚ ਮੈਂ ਆਪਣੇ ਆਪ ਨੂੰ ਉਹਨਾਂ 'ਚ ਸ਼ਾਮਲ ਕੀਤਾ। ਉੱਥੋਂ ਦੇ ਕਲਾਕਾਰਾਂ ਨਾਲ ਰਲ ਕੇ ਫਿਰ ਮੈਂ ਨਾਟਕ ਸ਼ੁਰੂ ਕੀਤੇ ਅਤੇ ਜਿਨ੍ਹਾਂ ਨਾਟਕਾਂ ਤੋਂ ਮੇਰੇ ਘਰ ਦਾ ਚੁੱਲ੍ਹਾ ਚੱਲਿਆ। ਮੈਨੂੰ ਨਾਟਕਾਂ ਤੋਂ ਜੋ ਵੀ ਦਿਹਾੜੀ ਬਣਦੀ, 200, 400, 500, 1000 ਤੱਕ, ਉਹ ਮੇਰੇ ਘਰੇ ਰਾਸ਼ਨ ਪਾਣੀ ਆਉਂਦਾ। ਮੈਂ ਕਦੇ ਕੋਈ ਗਲਤ ਕੰਮ ਨਹੀਂ ਕੀਤਾ, ਮੈਂ ਕਦੇ ਕੋਈ ਨਸ਼ਾ ਨਹੀਂ ਕੀਤਾ। ਮੈਂ ਪਰਿਵਾਰ ਪਾਲਣ ਦੇ ਲਈ ਹੀ ਮਿਹਨਤ ਕਰ ਰਿਹਾ। ਤੁਸੀਂ ਹੁਣ ਮੈਨੂੰ ਦੇਖ ਰਹੇ ਹੋਵੋਗੇ, ਮੈਂ ਨਾਲ ਨਾਲ ਕਲਾਕਾਰਾਂ ਨਾਲ ਸਟੇਜਾਂ ਵੀ ਕਰਦਾ, ਕੋਰਸ 'ਤੇ ਵੀ ਜਾਂਦਾ। ਉਹ ਵੀ ਮੈਂ ਆਪਣੇ ਪਰਿਵਾਰ ਲਈ ਜਾਂਦਾ, ਕਿਉਂਕਿ ਮੇਰਾ ਪਰਿਵਾਰ ਆ, ਮੇਰੇ ਬੱਚੇ ਆ। ਮੈਨੂੰ ਐਂ ਵੀ ਮੈਂ ਇਹਨਾਂ ਨੂੰ ਸਹੀ ਤਰੀਕੇ ਨਾਲ, ਜਿਵੇਂ ਮੇਰੇ ਪਾਪੇ ਨੇ ਮੈਨੂੰ ਮੇਰੀ ਸਪੋਰਟ ਕੀਤੀ ਹੈ, ਮੈਂ ਵੀ ਆਪਣੇ ਬੱਚਿਆਂ ਨੂੰ ਪੜ੍ਹਾ ਸਕਾਂ। ਗੁੜੀਆ, ਉਹਨੂੰ ਅਡੋਪਟ ਕੀਤਾ ਹੋਇਆ, ਉਹਨੂੰ ਮੈਂ ਕਿਸੇ ਚੰਗੇ ਘਰੇ ਤੋਰ ਸਕਾਂ। ਸੋ ਮੇਰੇ ਇੱਦਾਂ ਦੇ ਹੁੰਦੇ, ਹਰ ਇੱਕ ਬੰਦੇ ਸੁਪਨੇ ਹੁੰਦੇ ਆ। ਅਤੇ ਮੈਂ ਵੀਡੀਓ ਤਾਂ ਹੀ ਬਣਾ ਰਿਹਾ, ਭਾਵੁਕ ਵੀਡੀਓ ਆ, ਮਾਫੀ ਮੰਗ ਰਿਹਾ ਵਾਰ-ਵਾਰ ਵੀ ਕਈ ਵਾਰ ਜਾਣੇ ਅਣਜਾਣੇ ਵਿੱਚ ਮੈਂ ਮੇਰੇ ਯਾਰਾਂ ਦੋਸਤਾਂ ਨੂੰ ਪੁੱਠਾ ਸਿੱਧਾ ਬੋਲ ਗਿਆ ਹੋਵਾਂ, ਅਤੇ ਉਹਦੇ ਲਈ ਮੈਂ ਸ਼ਰਮਿੰਦਾ, ਮਾਫੀ ਮੰਗਦਾ। ਅਤੇ ਜਿਵੇਂ ਬਾਬਾ ਗੁਰਦਾਸ ਮਾਨ ਕਹਿੰਦਾ ਹੁੰਦਾ ਵੀ ਮਰ ਜਾਣਾ ਸੀ ਹੁਣ ਤੱਕ ਕਦੋਂ ਦਾ ਮਾਨ ਨੇ, ਮੈਨੂੰ ਤਾਂ ਬਸ ਤੁਹਾਡੀਆਂ ਦੁਆਵਾਂ ਨੇ ਬਚਾ ਲਿਆ। ਅਤੇ ਇਹੀ ਗੱਲ ਮੇਰੇ 'ਤੇ ਉਦਾਹਰਨ ਮੇਰੇ ਲਾਗੂ ਹੁੰਦੀ ਆ। ਜਿੱਦਾਂ ਦੇ ਮੇਰੇ ਐਕਸੀਡੈਂਟ ਹੋਏ ਆ, ਪਹਿਲਾ ਐਕਸੀਡੈਂਟ ਹੋਇਆ ਮੇਰਾ ਸਮਾਲਸਰ ਕੋਲੇ ਹੋਇਆ ਸੀਗਾ, ਰਾਜੇਆਣਾ ਪਿੰਡ। ਫਿਰ ਦੂਜਾ ਮੇਰਾ ਭੁੱਚੋ ਮੰਡੀ ਐਕਸੀਡੈਂਟ ਹੋਇਆ, ਜਾਂ ਤੀਜਾ ਕੱਲ੍ਹ ਹੋਇਆ, ਬਹੁਤ ਭਿਆਨਕ ਐਕਸੀਡੈਂਟ ਹੋਏ, ਸਿਰ ਵੱਜ ਸਕਦਾ ਸੀਗਾ, ਨਹੀਂ ਵੱਜਿਆ। ਉਹ ਕਿਤੇ ਨਾ ਕਿਤੇ ਕਿਸੇ ਦੇ ਮੈਂ ਦਿਲ ਦੇ ਵਿੱਚ ਦੁਆ ਲਈ, ਫਰਿਆਦ ਲਈ ਮੈਂ ਜਿਉਂਦਾ ਬੈਠਾ। ਸੋ ਧੰਨਵਾਦ ਕਰਦਾ।
ਔਰ ਵੀਡੀਓ ਚੰਗੀ ਤਾਂ ਨਹੀਂ ਮੈਂ ਕਹਿੰਦਾ ਲੱਗੇ ਤੁਹਾਨੂੰ, ਕਿਉਂਕਿ ਮੈਂ ਚੰਗੀ ਲੱਗਣ ਲਈ ਨਹੀਂ ਬਣਾਈ, ਮੈਂ ਤਾਂ ਆਪਣੇ ਦਿਲ ਦਾ ਦਰਦ, ਮੇਰੇ ਮਨ 'ਚ ਬੋਝ ਆ। ਕੱਲ੍ਹ ਮੈਂ ਜਦੋਂ ਐਕਸੀਡੈਂਟ ਹੋਇਆ ਮੇਰਾ, ਅਸੀਂ ਦੋਨੇ ਜੀ ਉੱਥੇ ਬਠਿੰਡੇ ਡਿੱਗੇ ਜਦੋਂ, ਤੇ ਅਸੀਂ ਰੋ ਰਹੇ ਸੀ ਮਨਾਂ ਮੂੰਹਾਂ ਵੀ ਰੱਬਾ, ਕੀ ਗਲਤੀ ਹੋਈ ਇਹੋ ਜਿਹੀ ਵੀ ਆਪਦਾ ਕਰਕੇ ਵੀ ਸਾਨੂੰ ਕਿਉਂ ਨਹੀਂ ਅਸੀਂ ਟਾਈਮ ਪਾਸ ਕਰ ਰਹੇ। ਤੇ ਹੋ ਸਕਦਾ ਕੋਈ ਸਾਡੀਆਂ ਹੀ ਗਲਤੀਆਂ, ਅਸੀਂ ਤਾਂ ਆਪਣੀਆਂ ਗਲਤੀਆਂ ਮੰਨਦੇ। ਤੇ ਫਿਰ ਵੀ ਮੈਂ ਸੋਚਿਆ, ਅੱਜ ਮੈਂ ਹੁਣੇ ਗੱਲ ਕੀਤੀ ਆਪਣੇ ਦੋਸਤਾਂ ਨਾਲ ਵੀ ਮੈਨੂੰ ਇੱਦਾਂ ਦੀ ਇੱਕ ਕਲਿੱਪ ਬਣਾ ਕੇ ਸਾਰੇ ਯਾਰਾਂ ਦੋਸਤਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ, ਰਿਸ਼ਤੇਦਾਰਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ ਵੀ ਭਾਈ ਆਹ ਬੰਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇਹੋ ਜਿਹਾ ਬੰਦਾ ਨਹੀਂ। ਕਈ ਵਾਰ ਮੈਂ ਹੋ ਸਕਦਾ ਮੈਂ ਬੋਲ ਗਿਆ ਹੋਵਾਂ ਕਿਸੇ ਨੂੰ, ਪਰ ਮੇਰੀ ਦਿਲੋਂ ਮੈਂ ਕਿਸੇ ਨੂੰ ਮਾੜਾ ਨਾ ਕੀਤਾ, ਨਾ ਮੈਂ ਕਿਸੇ ਦਾ ਕਰਨਾ ਚਾਹੁੰਦਾ, ਨਾ ਹੀ ਮੈਂ ਅੱਗੇ ਕਰੂੰਗਾ। ਸੋ ਬਸ ਇੰਨੀ ਕੁ ਬੇਨਤੀ ਹੈ ਵੀ ਤੁਸੀਂ ਸੰਗਤ ਮਾਫ ਕਰਨ ਯੋਗ ਹੁੰਦੀ ਹੈ, ਸੰਗਤ ਮਾਫ ਕਰਦੀ ਹੈ, ਸੋ ਮਾਫ ਕਰਿਓ। ਔਰ ਇਸ ਨਿਮਾਣੇ ਤੇ ਇਸੇ ਤਰ੍ਹਾਂ ਆਪਣੀ ਮਿਹਰ ਭਰੀ ਛਤਰ ਛਾਇਆ ਹੇਠ ਬਣਾਈ ਰੱਖਿਓ, ਕਿਉਂਕਿ ਪਹਿਲਾਂ ਵਿਹਲੇ ਰਹੇ ਹਾਂ, ਕੰਮ ਹੈ ਨਹੀਂ ਸੀ। ਹੁਣ ਕੰਮ ਤੁਹਾਡੀ ਕਿਰਪਾ ਨਾਲ, ਤੁਹਾਡੀਆਂ ਦੁਆਵਾਂ ਨਾਲ ਕੰਮ ਨਿਕਲਿਆ ਮਾੜਾ ਮੋਟਾ, ਘਰ ਦਾ ਤੋਰੀ ਫੁਲਕਾ ਚੱਲਣ ਦੇ ਕਾਬਲ ਹੋਏ ਆ। ਤੇ ਹੁਣ ਇਸ ਤਰ੍ਹਾਂ ਦੀ ਜੋ ਇਹ ਹੋਇਆ ਵੀ ਐਕਸੀਡੈਂਟ ਹੋ ਰਿਹਾ ਜਾਂ ਸਿਹਤ ਨਹੀਂ ਸਹੀ ਰਹਿ ਰਹੀ, ਤੇ ਉਹਦੇ ਲਈ ਵੀ ਮੈਨੂੰ ਲੱਗਦਾ ਵੀ ਕੁਛ ਆਪਣੀਆਂ ਗਲਤੀਆਂ। ਪ੍ਰੋਪਰ ਮੈਂ ਮੈਡੀਸਨ ਵੀ ਲੈ ਰਿਹਾ, ਪ੍ਰੋਪਰ ਮੈਂ ਪੂਰਾ ਰੈਸਟ ਵੀ ਕਰ ਰਿਹਾ, ਤੇ ਪਰ ਫਿਰ ਵੀ ਹੋ ਰਿਹਾ ਇਹ। ਉਹਦੇ ਲਈ ਚਲੋ ਕੋਈ ਨਾ ਕੋਈ ਟਾਈਮ ਹੀ ਹੁੰਦਾ ਇਹੋ ਜਿਹਾ, ਕਿਉਂਕਿ ਮੈਨੂੰ ਜਿਹੜੇ ਮੇਰੇ ਪਰਸਨਲ ਬੰਦੇ ਮੈਨੂੰ ਜਾਣਦੇ ਆ ਵੀ ਮੈਂ ਪਰਮਾਤਮਾ ਦਾ ਨਾਮ ਲੈਣ ਵਾਲਾ ਬੰਦਾ। ਮੈਂ ਚਿੰਤਪੁਰਨੀ ਦਰਬਾਰ, ਕਾਲਕਾ ਮਾਤਾ ਨੂੰ ਬਹੁਤ ਜ਼ਿਆਦਾ ਆਰਾਧਨਾ ਕਰਦਾ, ਉਹਨਾਂ ਨੂੰ ਧਿਆਉਣਾ ਮੈਂ। ਦਿਹਾੜੀ ਦੇ ਵਿੱਚ 24 ਘੰਟੇ ਹੁੰਦੇ ਆ, ਮੈਂ 25 ਘੰਟੇ ਨਾਂ ਲੈਂਦਾ ਉਹਨਾਂ ਦਾ, ਪਰ ਫਿਰ ਵੀ ਮੇਰੇ ਐਕਸੀਡੈਂਟ ਹੋ ਰਹੇ ਆ। ਤੁਸੀਂ ਸੋਚਦੇ ਹੋਵੋਗੇ ਵੀ ਇਹੋ ਜਿਹਾ ਫਿਰ ਮਤਲਬ ਤੇਰੀ ਸੇਵਾ ਹੋਣੀ ਜਿਹੜਾ ਤੇਰੇ ਐਕਸੀਡੈਂਟ ਹੋਈ ਜਾਂਦਾ। ਤੇ ਕਈ ਵਾਰ ਹੋ ਜਾਂਦੀ ਹੈ ਗੱਲ ਇਹ, ਕੋਈ ਵੱਡੀ ਗੱਲ ਨਹੀਂ। ਭੀੜ ਵੀ ਕਹਿੰਦੇ ਉਸੇ ਇਨਸਾਨ ਤੇ ਪੈਂਦੀ ਹੈ ਜਿਹਦੇ ਤੇ ਪਰਮਾਤਮਾ ਨੂੰ ਕੁਛ ਨਾ ਕੁਛ ਥੋਪਣ ਦਾ ਮਨ ਹੋਵੇ ਵੀ ਇਹਨਾਂ ਤੇ ਕੋਈ ਜ਼ਿੰਮੇਵਾਰੀ ਲਾਉਣੀ ਹੈ। ਸੋ ਬਸ ਇਹੀ ਸੀ ਤੇ ਉਮੀਦ ਕਰਦਾ ਤੁਸੀਂ ਬਖਸ਼ੋਗੇ ਸਾਰੇ। ਔਰ ਬੈਡ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਓ ਜੇ। ਮੈਂ ਤੁਹਾਡਾ ਆਪਣਾ, ਮੈਂ ਛੋਟਾ ਭਰਾ ਮੰਗਲ ਮੱਤਾ। ਔਰ ਕੋਈ ਇਹ ਸਟੰਟ ਨਹੀਂ ਵੀ ਮੈਨੂੰ ਵੀਡੀਓ ਵਾਇਰਲ ਕਰ ਦਿਓ ਤੇ ਮੈਨੂੰ ਕਿਸੇ ਕੋਲ ਡਾਕਟਰ ਡਾਕਟਰ ਕੋਲ ਭੇਜ ਦਿਓ, ਨਹੀਂ ਚਾਹੀਦਾ ਇਹੋ ਜਿਹਾ ਕੁਛ। ਮੈਂ ਤਾਂ ਬਸ ਬੇਨਤੀ ਕਰਕੇ ਤੁਸੀਂ ਮੇਰੇ ਜਿੰਨੇ ਵੀ ਮੈਨੂੰ 5, 10, 10 ਬੰਦੇ ਜਿੰਨੇ ਵੀ ਮੈਨੂੰ ਜਾਣਦੇ ਆ, ਮੈਂ ਉਹਨਾਂ ਤੋਂ ਮਾਫੀ ਮੰਗਦਾ ਵੀ ਜਾਣੇ ਅਣਜਾਣੇ ਵਿੱਚ ਮੈਂ ਤੁਹਾਡੇ ਮਨ ਨੂੰ ਠੇਸ ਪਹੁੰਚਾਈ ਹੋਵੇ, ਮੈਂ ਤੁਹਾਨੂੰ ਕਦੇ ਗਲਤ ਬੋਲਿਆ ਗਿਆ ਹੋਵੇ ਮੇਰੇ ਤੋਂ, ਤਾਂ ਮੈਨੂੰ ਮਾਫ ਕਰਿਓ। ਸੋ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਨਾਲ ਹੀ ਹਾਂ, ਤੁਹਾਡੇ ਨਾਲ ਹੀ ਸੀ, ਤੁਹਾਡੇ ਨਾਲ ਹੀ ਰਹੂੰਗਾ। ਸੋ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ।